ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਹੁਣ ਦੇਖੋ ਤੁਸੀਂ ਪੂਰੀ ਵੀਡੀਓ। ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਪਿੰਡ ਕਾਹਨਗੜ੍ਹ ਪੂਤਨਾ ਦੇ ਵਿੱਚ ਜੋ ਬਹੁਤ ਜ਼ਿਆਦਾ ਸਾਲ ਹੋ ਗਏ, ਸਮਝ ਲਓ ਜਦੋਂ ਦਾ ਪਿੰਡ ਬੰਨਿਆ ਉਸ ਤੋਂ ਲੈ ਕੇ ਹੁਣ ਤੱਕ ਇਹ ਜਿਹੜੀ ਫਿਰਨੀ ਆ, ਉੱਥੇ ਜਿਹੜਾ ਸੀਵਰੇਜ ਪੈਣ ਵਾਲਾ ਸੀ, ਉਹ ਰਹਿੰਦਾ ਸੀ ਟੋਟਾ ਇੱਕ। ਪਰ ਉਹ ਹੁਣ ਜਿਹੜੀ ਨਵੀਂ ਪੰਚਾਇਤ ਬਣੀ ਆ, ਦਵਿੰਦਰ ਸਿੰਘ ਚੀਮਾ ਤੇ ਨਾਲ ਉਹਨਾਂ ਦੇ ਸਹਿਯੋਗੀ ਜਿੰਨੇ ਮੈਂਬਰ ਨੇ ਉਹ, ਤੇ ਵਿੱਚ ਜਿੰਨੇ ਪਿੰਡ ਦੇ ਪਤਵੰਤੇ ਸੱਜਣ ਨੇ ਜਾਂ ਚਾਹੁੰਦੇ ਸੀਗੇ ਪਿੰਡ ਦਾ ਨਾਲਾ ਬਣੇ, ਜਿੰਨੇ ਘਰ ਵਾਲੇ ਇੱਥੇ ਪਰੇਸ਼ਾਨ ਰਹਿੰਦੇ ਸੀ, ਪਰ ਉਹਨਾਂ ਦੀ ਬਹੁਤ ਲੰਬੀ ਜਿਹੜੀ ਅਰਦਾਸ ਬੇਨਤੀ ਤੇ ਉਹ ਸੁਣੀ ਗਈ ਆ। ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹਨਾਂ ਨੇ ਬਹੁਤ ਵੱਡਾ ਉਦਮ ਕੀਤਾ। ਪਹਿਲਾਂ ਵੀ ਜਿਹੜੀ ਟੋਬੇ ਤੋਂ ਲੈ ਕੇ ਪਿੰਡ ਦੀ ਫਿਰਨੀ ਆ, ਉੱਥੇ ਵੀ ਪਾਈਪਲਾਈਨ ਪਈ ਆ, ਪਰ ਜਿਹੜਾ ਟੋਟਾ ਰਹਿੰਦਾ ਸੀ, ਉਹਨਾਂ ਦੀ ਬਦੌਲਤ ਅੱਜ ਫੇਰ ਨਵੇਂ ਸਿਰੇ ਤੋਂ ਇੱਥੇ ਪਾਈਪਲਾਈਨ ਪੈਣ ਜਾ ਰਹੀ ਆ, ਜਿਹਦੇ ਕਰਕੇ ਇੱਥੇ ਜਿਹੜੇ ਗਵਾਂਢੀ ਨੇ, ਜਿਹੜੇ ਇੱਥੇ ਘਰਾਂ ਦੇ ਕੋਲ ਰਹਿੰਦੇ ਆ ਫਿਰਨੀ ਦੇ ਉੱਤੇ, ਉਹਨਾਂ ਦਾ ਕੀ ਕਹਿਣਾ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਕੀ ਮਹਿਸੂਸ ਕਰ ਰਹੇ ਹੋ, ਜਿਹੜਾ ਕੰਮ ਸਦੀਆਂ ਬੀਤ ਗਈਆਂ, ਇਹ ਸੀਵਰੇਜ ਆ ਜਿਹੜਾ ਨਹੀਂ ਪਿਆ, ਕਿੰਨੇ ਲੋਕ ਦੁਖੀ ਸੀ ਜਿਹੜੇ ਘਰ ਵਾਲੇ ਇੱਥੇ ਰਹਿੰਦੇ ਆ, ਤੇ ਅੱਜ ਜਿਹੜਾ ਤੁਸੀਂ ਕੰਮ ਸਟਾਰਟ ਕੀਤਾ, ਕਿਸੇ ਗੱਲੋਂ ਕੋਈ ਪਰੇਸ਼ਾਨੀ ਤਾਂ ਨਹੀਂ ਆਈ?
ਨਹੀਂ।
ਆਮ ਆਦਮੀ ਪਾਰਟੀ ਪੂਰਾ ਸਹਿਯੋਗ ਦੇ ਰਹੀ ਹੈ?
ਪੂਰਾ ਸਹਿਯੋਗ ਦਿੰਦੀ ਹੈ।
ਪਿੰਡ ਦੇ ਸਹਿਯੋਗ ਦੇ ਰਹੇ ਨੇ?
ਹਾਂਜੀ, ਹਾਂਜੀ।
ਮੈਂਬਰ ਸਹਿਯੋਗ ਦੇ ਰਹੇ ਨੇ?
ਸਾਰੇ ਨਾਲ ਨੇ ਜੀ।
ਤੇ ਸੀਵਰੇਜ ਜਿਹੜਾ ਪੈ ਰਿਹਾ ਹੁਣ ਇੱਥੇ ਜਿੰਨੇ ਘਰ ਨੇ, ਕਿਸੇ ਨੂੰ ਕੋਈ ਅੜਚਨ ਤਾਂ ਨਹੀਂ ਆਈ?
ਨਾ ਜੀ।
ਸਾਰੇ ਖੁਸ਼ ਨੇ?
ਸਾਰੇ ਖੁਸ਼ ਨੇ ਜੀ, ਬਹੁਤ। ਜਿਵੇਂ ਅੱਜ ਪਿੰਡ ਤੀਆਂ ਲੱਗੀਆਂ ਹੋਈਆਂ ਨੇ, ਇਹ ਵੀ ਅੱਜ ਤੀਆਂ 'ਚ ਨੇ ਜੀ।
ਤੇ ਤੁਸੀਂ ਸੁਣ ਸਕਦੇ ਹੋ, ਜਿਵੇਂ ਆਪਾਂ ਅਕਸਰ ਕਹਿੰਦੇ ਹੁੰਦੇ ਆ ਵੀ ਜਦੋਂ ਨਾ ਕਹਿੰਦੇ ਆ ਵੀ ਬੰਦਾ ਖੁਸ਼ ਹੁੰਦਾ, ਆਪਾਂ ਕਹਿੰਦੇ ਯਾਰ ਤੀਆਂ ਵਾਂਗੂ ਦਿਨ ਲੰਘਦੇ ਆ। ਤੇ ਅੱਜ ਜਿਹੜੇ ਇੱਥੇ ਜਿੰਨੇ ਵੀ ਫਿਰਨੀ ਤੇ ਘਰ ਰਹਿੰਦੇ ਨੇ, ਘਰ ਵਾਲੇ ਰਹਿੰਦੇ, ਉਹ ਸਾਰੇ ਅੱਜ ਖੁਸ਼ ਦਿਖਾਈ ਦੇ ਰਹੇ ਨੇ। ਤੇ ਮੇਰੇ ਨਾਲ ਨੇ ਇੱਥੇ ਮੋਹਨ ਸਿੰਘ ਜੀ, ਤੇ ਉਹਨਾਂ ਨੂੰ ਪੁੱਛਦੇ ਆ ਕਿਉਂਕਿ ਭਾਈ ਸਾਹਿਬ, ਕੀ ਮਹਿਸੂਸ ਕਰਦੇ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਸਾਨੂੰ ਬਹੁਤ ਨਰਕ ਚੋਂ ਇਹਨਾਂ ਨੇ ਬਾਹਰ ਕੱਢਤਾ ਜੀ। 20-25 ਸਾਲ ਦਾ ਸਾਡਾ ਨਰਕ ਭੋਗ ਰਹੇ ਸੀ। ਸੱਪ, ਪਤਾ ਨਹੀਂ ਕੀ ਕੁਛ ਨਿਕਲਦਾ ਸੀ ਸਾਡੇ ਘਰ ਮੂਹਰੇ, ਗੰਦਗੀ ਬਹੁਤ ਸੀ। ਅਸੀਂ ਦਵਿੰਦਰ ਸਿੰਘ ਚੀਮਾ ਦਾ, ਸਮੂਹ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਤੇ ਮੈਂਬਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਪੰਚਾਇਤ ਹੁਣ ਵਧੀਆ ਕੰਮ ਕਰਨ ਜਾ ਰਹੀ ਹੈ ਪਿੰਡ ਦੇ ਵਿੱਚ।
ਹਾਂਜੀ ਹਾਂ, ਬਹੁਤ ਵਧੀਆ ਜੀ।
ਤੇ ਸਰਪੰਚ ਦਾ ਸਾਥ ਦੇ ਰਹੇ ਹੋ ਫਿਰ?
ਹਾਂਜੀ, ਪੂਰਾ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆਂਗੇ।
ਦੇਖ ਲਓ ਕਿਤੇ ਰਾਹ ਦੇ ਵਿੱਚ ਨਾ ਛੱਡ ਦਿਓ ਕਿਤੇ।
ਨਹੀਂ, ਨਹੀਂ, ਨਹੀਂ।
ਸਟੈਂਡ ਰੱਖਿਆ ਹੈ।
ਠੀਕ ਹੈ ਜੀ।
ਹੋਰ ਕੋਈ ਜਿਵੇਂ ਇਹ ਤੋਂ ਬਾਅਦ ਕਿਹੜਾ ਕੰਮ ਕਰਨ ਦੀ ਅੱਗੇ ਚਾਹਣਾ?
ਹੁਣ ਸਕੂਲ 'ਚ ਚਲਾਵਾਂਗੇ ਕੰਮ, ਤੇ ਕਮਰਾ ਲਾਉਣਾ।
ਥਾਈ ਵਾਲਾ ਕੰਮ ਸੀ ਜਿਹੜਾ ਚੱਲ ਰਿਹਾ ਉਹ?
ਉਹ ਚੱਲ ਰਿਹਾ, ਚੱਲ ਰਿਹਾ ਵੀ। ਹਾਂਜੀ।
ਤੇ ਮੇਰੇ ਨਾਲ ਇੱਕ ਮੈਂਬਰ ਨੇ ਇੱਥੇ ਗਗਨਦੀਪ ਸਿੰਘ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਹਾਂਜੀ ਮੈਂਬਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜਾ ਅੱਜ ਕੰਮ ਸਟਾਰਟ ਕੀਤਾ ਸੀ ਸੀਵਰੇਜ ਦਾ, ਇਹ ਘੱਟੋ ਘੱਟ 20-25 ਸਾਲ ਦੇ ਇੱਥੇ ਲੋਕ ਨਰਕ ਭੋਗ ਰਹੇ ਸੀਗੇ ਜੀ। ਇਹ ਅੱਜ ਸਟਾਰਟ ਕੀਤਾ ਗਿਆ। ਹੋਰ ਵੀ ਜਿਹੜੇ ਪਿੰਡ ਦੇ ਕੰਮ ਹੋਣ ਵਾਲੇ ਨੇ, ਸਟੈਪ ਬਾਈ ਸਟੈਪ ਸਾਰੇ ਕੰਮ ਹੋਣਗੇ ਜੀ। ਤੇ ਸਾਡਾ ਆਮ ਆਦਮੀ ਪਾਰਟੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ, ਤੇ ਐਮਐਲਏ ਸਾਹਿਬ ਸਾਡਾ ਪੂਰਾ ਸਹਿਯੋਗ ਦੇ ਰਹੇ ਨੇ ਜੀ। ਧੰਨਵਾਦ ਜੀ।
ਇੱਕ ਪਹਿਲਾਂ ਤੁਹਾਡੇ ਮਤਲਬ ਪੰਚਾਇਤ ਦੇ ਖਿਲਾਫ ਨਹੀਂ ਉਹਨੂੰ ਆਪਾਂ ਕਹਿ ਸਕਦੇ, ਪਿੰਡ ਦੇ ਜਿੰਨੇ ਵੀ ਲੋਕ ਸੀ ਉਹਨਾਂ ਦਾ ਕਹਿਣ ਦਾ ਭਾਵ ਇਹ ਸੀ ਵੀ ਕੰਮ ਨਹੀਂ ਪੰਚਾਇਤ ਚਲਾਉਂਦੀ। ਤੁਹਾਨੂੰ ਉਹਦੇ ਤੇ ਕੋਈ ਗੁੱਸਾ ਗਿੱਲਾ ਹੈਗਾ ਲੋਕਾਂ ਤੇ?
ਨਹੀਂ, ਗੁੱਸਾ ਗਿਲਾ ਲੋਕ ਤਾਂ ਕਹਿੰਦੇ ਹੁੰਦੇ ਨੇ ਜੀ, ਆਪਾਂ ਸਭ ਦੀ ਸੁਣਨੀ ਪੈਣੀ ਹੈ ਜੀ ਹੁਣ ਸਾਨੂੰ ਸਾਰਿਆਂ ਦੀ। ਤੇ ਬਾਕੀ ਜਿਹੜੇ ਕੰਮ ਹੋਣ ਵਾਲੇ ਨੇ ਅਸੀਂ ਸਾਰੇ ਕੰਮ ਕਰਾਂਗੇ, ਕਿਉਂਕਿ ਦੇਰ ਜ਼ਰੂਰ ਹੋ ਸਕਦੀ ਹੈ ਜੀ ਕੰਮ, ਪਰ ਸਾਰੇ ਹੋਣਗੇ ਜੀ।
ਤੁਸੀਂ ਸੁਣ ਸਕਦੇ ਹੋ ਵੀ ਕਹਿਣ ਦਾ ਭਾਵ ਇਹ ਆ ਵੀ ਪਿੰਡ ਦਿਆਂ ਨੇ ਸਾਰਿਆਂ ਨੇ ਰਲ ਮਿਲ ਕੇ ਚੀਮਾ ਸਾਹਿਬ ਨੂੰ ਸਰਪੰਚ ਬਣਾਇਆ। ਜੇ ਕਿਤੇ ਕੋਈ ਕੰਮ ਹੋਣ ਵਾਲਾ, ਜੇ ਕਿ ਕੋਈ ਤਲਖੀ ਨਾਲ ਵੀ ਬੋਲਦਾ, ਉੱਥੇ ਜ਼ਰੂਰ ਇਹਨਾਂ ਨੂੰ ਪਿਆਰ ਸਤਿਕਾਰ ਨਾਲ ਉਹਨੂੰ ਹੈਂਡਲ ਕਰਨਾ ਪੈਣਾ, ਉਹਦੀ ਸਮੱਸਿਆ ਜਿਹੜੀ ਸੁਣਨੀ ਪੈਣੀ ਆ, ਹੱਲ ਕੱਢਣਾ ਪੈਣਾ। ਹਾਂਜੀ, ਕੀ ਕਹਿਣਾ ਚਾਹੁੰਦੇ ਸੀ ਦੱਸੋ?
ਪਹਿਲਾਂ ਕੰਮ ਥੋੜਾ ਤਾਰ ਹੋ ਗਿਆ ਸੀ ਨਾ, ਖਾਤੇ ਨਹੀਂ ਕਲੀਅਰ ਹੋਏ, ਕੋਈ ਵੀਡੀਓ ਸਾਹਿਬ ਨਹੀਂ ਸਨ ਬੈਠੇ। ਹੁਣ ਵੀਡੀਓ ਸਾਹਿਬ ਵੀ ਸਾਡਾ ਪੂਰਾ ਸਾਥ ਦੇ ਰਹੇ ਨੇ, ਸੈਕਟਰੀ ਸਾਹਿਬ ਵੀ, ਜਈ ਸਾਹਿਬ ਵੀ, ਸਾਰੇ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਟਵਾਣਾ ਸਾਹਿਬ ਦਾ ਜੀ, ਸਭ ਦਾ ਸਹਿਯੋਗ ਨਾਲ ਪਿੰਡ ਦੀ ਪੰਚਾਇਤ ਦਾ ਵੀ।
ਤੁਸੀਂ ਸੁਣ ਸਕਦੇ ਹੋ, ਦੇਖੋ ਜਿਵੇਂ ਆਪਾਂ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਵੀ ਗੱਲਾਂ ਕੀਤੀਆਂ, ਚਾਹੇ ਅਕਾਲੀ ਦਲ ਦੀ ਸਰਕਾਰ ਸੀ, ਚਾਹੇ ਕਾਂਗਰਸ ਦੀ, ਤੇ ਚਾਹੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿਸੇ ਵੀ ਸਰਕਾਰ ਦੇ ਵਿੱਚ ਕੋਈ ਵੀ ਪੈਸੇ ਦੀ ਕਮੀ ਨਹੀਂ ਰੱਖੀ ਗਈ। ਇਸ ਸਰਕਾਰ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੀ ਪੈਸੇ ਦੀ ਕੋਈ ਕਮੀ ਨਹੀਂ ਹੈਗੀ। ਜੇ ਹੁਣ ਪੰਚਾਇਤ ਕੰਮ ਕਰਨਾ ਚਾਹੁੰਦੀ ਹੈ ਤੇ ਪਿੰਡ ਦਿਆਂ ਨੂੰ ਵੀ ਬੇਨਤੀ ਹੈ, ਨਾਲ ਨਾਲ ਸਾਰੇ ਨਾਲ ਲੱਗ ਕੇ ਪਿੰਡ ਦਾ ਵਧੀਆ ਵਿਕਾਸ ਕਰਾਉਣ, ਜਿੱਥੇ ਕੰਮ ਹੋਣ ਹੋਣ। ਹਾਂਜੀ ਦੋਸਤੋ, ਜਿਹੜੀ ਪਾਈਪਲਾਈਨ ਪੈ ਰਹੀ ਹੈ ਤੁਸੀਂ ਦੇਖ ਰਹੇ ਹੋ ਤੇ ਸਾਡੇ ਨਾਲ ਖੜੇ ਨੇ ਪ੍ਰਧਾਨ ਤਰਨਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਮਹਿਸੂਸ ਕਰਦੇ ਹੋ ਜਿਹੜੀ ਅੱਜ ਪੰਚਾਇਤ ਇੱਕ ਵਧੀਆ ਕੰਮ ਕਰਨ ਜਾ ਰਹੀ ਹੈ, ਪਿੰਡ ਦੀ ਫਿਰਨੀ ਦੇ ਵਿੱਚ ਜਿਹੜੀ ਇਹ ਇੱਕ ਪਾਈਪਲਾਈਨ ਪੈ ਰਹੀ ਹੈ?
ਬਹੁਤ ਵਧੀਆ, ਬਹੁਤ ਵਧੀਆ ਕੰਮ ਕਰ ਰਹੇ ਪੰਚਾਇਤ ਵਾਲਾ ਜੀ। ਬਹੁਤ ਚੰਗਾ ਜੋ ਕੰਮ ਇਹਨਾਂ ਦਾ ਜਿਹੜਾ ਕਰ ਰਹੇ ਨੇ, ਇਹ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ।
ਤੇ ਜਿਵੇਂ ਹੋਰ ਪਿੰਡਾਂ ਦੇ ਕਈ ਕੰਮ ਹੋਣ ਵਾਲੇ ਨੇ, ਜਿੱਥੇ ਵੀ ਸਹਿਯੋਗ ਦੀ ਲੋੜ ਪੈਂਦੀ ਹੈ ਨਾਲ ਨਾਲ
ਪੰਚਾਇਤ ਨੂੰ ਪੂਰਾ ਸਹਿਯੋਗ ਦੇਵਾਂਗੇ ਜੀ। ਪਹਿਲਾਂ ਇਹ ਜਿਹੜਾ ਸਾਡਾ ਰੋਡ ਬਣਿਆ ਸੀ, ਬਹੁਤ 50 ਸਾਲਾਂ ਬਾਅਦ ਫਿਰਨੀ ਬਣਾਈ ਸੀ ਇਹ, ਵੈਸੇ ਕਾਕਾ ਰਜਿੰਦਰ ਸਿੰਘ ਨੇ ਬਣਾਈ ਸੀ ਉਦੋਂ। ਤੇ ਹੁਣ ਇਹ ਜਿਹੜਾ ਬਣਾ ਰਹੇ ਨਾਲਾ, ਇਹ ਹੁਣ ਦਵਿੰਦਰ ਸਿੰਘ ਚੀਮਾ ਜੀ ਸਾਡੇ ਆਮ ਪਾਰਟੀ ਤੋਂ ਨੇ, ਇਹ ਵੀ ਬਣਾ ਰਹੇ ਨੇ। ਬਹੁਤ ਵਧੀਆ ਕੰਮ ਕਰ ਰਹੇ, ਪੂਰੇ ਮੈਂਬਰ ਨਾਲ ਨੇ ਸਾਰੇ ਇਹਨਾਂ ਦੇ, ਪੰਚਾਇਤ ਬਹੁਤ ਵਧੀਆ ਕੰਮ ਕਰ ਰਹੀ ਹੈ।
ਸਰਕਾਰ ਵਧੀਆ ਸਾਥ ਦੇ ਰਹੀ ਹੈ ਆਮ ਆਦਮੀ ਪਾਰਟੀ?
ਬਹੁਤ ਵਧੀਆ ਸਾਥ ਦੇ ਰਹੀ ਹੈ।
ਤੇ ਤੁਸੀਂ ਸੁਣ ਸਕਦੇ ਹੋ ਵੀ ਜਿਹੜੀ ਗੱਲਬਾਤ ਤੇ ਤੁਸੀਂ ਸਾਰਿਆਂ ਦੀ ਸੁਣੀ ਆ, ਵਧੀਆ ਤਰੀਕੇ ਨਾਲ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆ ਸਾਥ ਦੇ ਰਹੀ ਆ ਤੇ ਪਿੰਡ ਦੀ ਜਿਹੜੀ ਪੰਚਾਇਤ ਆ ਬਹੁਤ ਵਧੀਆ ਤਰੀਕੇ ਨਾਲ ਹੁਣ ਜਿਹੜੇ ਕੰਮ ਨੇ ਪਿੰਡ ਦੇ ਉਹ ਕਰਨੇ ਸ਼ੁਰੂ ਕਰੂਗੀ। ਤੇ ਨਾਲ ਨਾਲ ਸਾਡੀ ਬੇਨਤੀ ਆ ਵੀ ਜਦੋਂ ਵੀ ਪਿੰਡ ਦਾ ਕੋਈ ਕਾਰਜ ਹੁੰਦਾ, ਪਿੰਡ ਦੀ ਪੰਚਾਇਤ ਦਾ ਜ਼ਰੂਰ ਸਾਥ ਦਿਓ।
ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਬਾਈ ਜੀ, ਇਹ ਪਿੰਡ ਦਾ ਅੱਜ ਅਸੀਂ ਪਹਿਲੇ ਕੰਮ ਦਾ ਉਦਘਾਟਨ ਕਰਿਆ ਗਿਆ, ਪਾਈਪਲਾਈਨ ਪਾ ਰਹੇ ਹਾਂਗੇ, ਠੀਕ ਆ। ਤੇ ਜਿੱਥੇ ਵੀ ਪਾਈਪਲਾਈਨ ਰਹਿੰਦੀ ਆ, ਅਸੀਂ ਸਾਰੀ ਪਾਈਪਲਾਈਨ ਵੀ ਪਾਵਾਂਗੇ। ਤੇ ਇਸ ਤੋਂ ਬਾਅਦ ਸਾਡਾ ਸਕੂਲ ਦਾ ਇੱਕ ਕਮਰਾ ਬਣਨ ਵਾਲਾ ਗਾ, ਉਹ ਹਾਂਜੀ, ਉਹਦਾ ਕੰਮ ਸ਼ੁਰੂ ਕਰਦੇ ਹਾਂ ਇੱਕ ਦੋ ਦਿਨ ਚ। ਤੇ ਜੋ ਵੀ ਮਤਲਬ ਪਿੰਡ ਦੇ ਕੰਮ ਹੋਣ ਵਾਲੇ ਨੇ ਜਾਂ ਗਲੀਆਂ ਦੇ ਕੰਮ ਰਹਿੰਦੇ ਆ, ਉਹ ਸਾਰੇ ਕੰਮ ਹੁਣ ਰੂਟੀਨ 'ਚ ਕੰਮ ਕਰਾਂਗੇ ਲਗਾਤਾਰ ਹੁਣ ਤੋਂ।
ਕੰਮ ਹੋਣ ਵਾਲੇ
ਤੇ ਸਾਰੇ ਮੈਂਬਰ ਮਿਲ ਕੇ ਐਂ ਲਾ ਲਓ ਵੀ ਹੁਣ ਕੰਮ ਦੀ ਸਪੀਡ ਬਣਾ ਦੇਣੀ ਆ। ਠੀਕ ਆ ਜੀ।
ਠੀਕ ਹੈ ਜੀ।
ਤੁਸੀਂ ਪਿਛਲੇ ਹਫਤੇ ਜਦੋਂ ਇੱਕ ਵੀਡੀਓ ਬਣੀ ਸੀ, ਇਹ ਤੁਹਾਡਾ ਘਰ ਹੈ ਇੱਥੇ? ਹਾਂਜੀ। ਵੀ ਜਦੋਂ ਆਪਾਂ ਦੇਖਿਆ ਤਾਂ ਸੱਪ ਨਿਕਲ ਰਹੇ ਸੀ, ਪਰ ਅੱਜ ਸੀਵਰੇਜ ਪੈਣ ਜਾ ਰਿਹਾ, ਤੁਹਾਡੇ ਸਾਹਮਣੇ ਜੇਸੀਬੀ ਲੱਗ ਚੁੱਕੀ ਆ। ਆਮ ਆਦਮੀ ਪਾਰਟੀ ਸਰਕਾਰ ਵੱਡੇ ਪੱਧਰ ਤੇ ਜਿਹੜਾ ਸੀਵਰੇਜ ਇਹ ਪਾ ਰਹੀ ਹੈ ਫਿਰਨ ਦੇ ਉੱਤੋਂ ਦੀ, ਕੀ ਮਹਿਸੂਸ ਕਰਦੇ ਹੋ?
ਸਾਡਾ ਸੀਵਰੇਜ ਦਾ ਕੰਮ ਜਿਹੜਾ ਜੀ ਚੱਲ ਰਿਹਾ, ਅਸੀਂ ਉਹਨਾਂ ਬਹੁਤ ਖੁਸ਼ ਆਂਗੇ। ਪਹਿਲਾਂ ਤੁਸੀਂ ਦੇਖਿਆ ਸੀ ਪਿਛਲੀ ਵੀਡੀਓ ਦੇ ਵਿੱਚ, ਜਿਹੜੀ ਅਸੀਂ ਵੀਡੀਓ ਬਣਾਈ ਸੀਗੀ, ਉਹਦੇ ਵਿੱਚ ਦੇਖਿਆ ਤੁਸੀਂ ਵੱਡੇ ਵੱਡੇ ਸੱਪ ਨਿਕਲ ਰਹੇ ਸੀਗੇ, ਮੱਛਰ ਪੈਦਾ ਤੇ ਡੇਂਗੂ ਪੈਦਾ ਹੋ ਰਿਹਾ ਸੀ, ਕੁਛ ਨਾ ਕੁਛ ਕੁਛ ਵੀ ਹੋ ਰਿਹਾ ਸੀ, ਗੰਦ ਸੀਗਾ ਪਿਆ ਹੋਇਆ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਜੋ ਟੀਵੀ ਦਾ ਬਹੁਤ ਬਹੁਤ ਧੰਨਵਾਦ, ਸਰਪੰਚ ਦਾ ਸਾਹਿਬਾਨ ਦਾ ਧੰਨਵਾਦ ਜਿਹਨੇ ਸਾਡਾ ਕੰਮ ਕੀਤਾ ਜੀ। ਅਸੀਂ ਅੱਜ ਬਹੁਤ ਜ਼ਿਆਦਾ ਖੁਸ਼ ਹਾਂ ਜੀ। ਬਾਕੀ ਬਹੁਤ ਧੰਨਵਾਦ ਕਰਦੇ ਜੀ ਤੁਹਾਡਾ ਜੀ।
ਤੇ ਹੁਣ ਖੁਸ਼ ਹੋ ਤੁਸੀਂ?
ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਜੀ।
ਤੇ ਕਹਿਣ ਦਾ ਭਾਵ ਇਹ ਆ, ਛੋਟੇ ਛੋਟੇ ਬੱਚੇ ਤੇ ਖੇਲਦੇ ਆ, ਵੱਡੇ ਵੱਡੇ ਸੱਪ ਨਿਕਲਦੇ ਸੀ, ਪਰ ਕਹਿਣ ਦਾ ਭਾਵ ਹੈ ਬਹੁਤ ਜ਼ਿਆਦਾ ਅੱਜ ਇਸ ਸੀਵਰੇਜ ਨੂੰ ਪਾਉਣ ਵਾਸਤੇ ਬਹੁਤ ਜ਼ਿਆਦਾ ਵੱਡਾ ਉਪਰਾਲਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਤੇ ਲੋਕ ਧੰਨਵਾਦ ਵੀ ਕਰ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ। ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਦਾ, ਗੁਰਦੇਵ ਸਿੰਘ ਟਿਵਾਣਾ ਵੀ ਇੱਥੇ ਮੌਕੇ ਤੇ ਪਹੁੰਚੇ। ਕਹਿਣ ਦਾ ਭਾਵ ਇਹ ਆ, ਸਦੀਆਂ ਪੁਰਾਣਾ ਨਰਕ ਹੈ ਜਿਹੜਾ ਇਹ ਚੱਕਿਆ ਗਿਆ। ਇਸ ਕਰਕੇ ਕੋਈ ਵੀ ਪਿੰਡ ਦਾ ਕੰਮ ਹੋਣ ਵਾਲਾ ਹੈ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਨੇ ਪਹਿਲਾਂ ਹੀ ਕਹਿ ਦਿੱਤਾ, ਪੈਸੇ ਪੱਖੋਂ ਕੋਈ ਵੀ ਕਮੀ ਨਹੀਂ ਆਉਣ ਦਿੱਤੀ ਜਾਊਗੀ। ਪਿੰਡ ਦਾ ਵਿਕਾਸ ਹੋਵੇ ਤੇ ਪੰਚਾਇਤ ਕੰਮ ਕਰਵਾਉਣ ਵਾਲੀ ਹੋਣੀ ਚਾਹੀਦੀ ਹੈ ਤੇ ਨਾਲ ਨਾਲ ਅਸੀਂ ਹਰ ਗ੍ਰਾਂਟ, ਹਰ ਪੈਸਾ ਉਹਨਾਂ ਨੂੰ ਦਿੰਦੇ ਰਹਾਂਗੇ, ਪਰ ਕੰਮ ਪਹਿਲੇ ਆਧਾਰ ਤੇ ਪਿੰਡ ਦੇ ਹੋਣੇ ਲਾਜ਼ਮੀ ਨੇ।
ਸਾਡੇ ਜੋ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸਪੋਰਟ ਕਰੋ। Thank you.
Emergency ਹੋਵੇ ਕਿਤੇ ਵੀ ਸਾਨੂੰ ਤੁਸੀਂ ਬੁਲਾ ਸਕਦੇ ਹੋ। ਧੰਨਵਾਦ।